ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਕ੍ਰਿਕਟ ਦਾ, ਟੈਸਟ ਕ੍ਰਿਕਟ ਦਾ ਚੌਥਾ ਮੈਚ ਮੈਨਚੈਸਟਰ ਦੇ ਵਿੱਚ। ਰਿਸ਼ਭ ਪੰਤ ਦੇ ਲੱਗੀ ਸੱਟ, ਇੰਜਰਡ ਹੋ ਗਿਆ ਤੇ 5 ਤੋਂ 7 weeks ਲਈ ਉਹ ਤਾਂ ਹੋ ਗਿਆ ਬਾਹਰ। ਜੇ ਲੋੜ ਪਈ ਤਾਂ ਮੈਨੂੰ ਲੱਗਦਾ ਵੀ ਉਹਨੂੰ ਦੂਜੀ ਪਾਰੀ 'ਚ ਜੇ ਲੋੜ ਪੈ ਗਈ ਤਾਂ ਹੋ ਸਕਦਾ ਵੀ ਉਹ ਆ ਜਾਵੇ, ਮਾੜਾ ਮੋਟਾ ਪੇਨ ਕਿਲਰ ਲੈ ਕੇ ਖੇਡ ਲਵੇ, ਬਟ ਮੁਸ਼ਕਲ ਲੱਗਦਾ ਕਿਉਂਕਿ ਉਹਦਾ ਫ੍ਰੈਕਚਰ ਹੋ ਗਿਆ ਪੈਰ ਤੇ ਮੇਰੇ ਹਿਸਾਬ ਨਾਲ 5 ਤੋਂ 7 weeks ਲਈ ਹੁਣ ਉਹ ਹੋ ਗਿਆ ਕ੍ਰਿਕਟ ਤੋਂ ਬਾਹਰ। ਉਹਦੇ ਜਗ੍ਹਾ 'ਤੇ ਖੇਡੂਗਾ ਧਰੁਵ ਜੁਰੇਲ, ਬਟ ਇਸ਼ਾਂਤ ਕਿਸ਼ਨ ਨੂੰ ਵੀ ਕਿਹਾ ਗਿਆ ਵੀ ਆ ਜਾ, ਤੂੰ ਵੀ ਚੜ੍ਹਿਆ ਜਹਾਜ਼, ਤੇ ਇਹ ਪੱਟੂ ਇੰਜਰਡ ਹੋਈ ਜਾਂਦੇ ਆ। ਚਲੋ ਕੋਈ ਗੱਲ ਨਹੀਂ। ਤੇ ਕੱਲ੍ਹ ਪਹਿਲੇ ਦਿਨ ਇੰਡੀਆ ਨੇ ਬੈਟਿੰਗ ਕਰਦੇ ਹੋਏ 264 ਤੇ 4 ਆਊਟ ਨੇ। ਰਿਸ਼ਭ ਪੰਤ ਵੀ ਆਊਟ ਏ ਮੰਨ ਕੇ ਚੱਲੋ ਤੇ ਪੰਜ ਏ ਮੰਨ ਕੇ ਚੱਲੋ 264 ਤੇ। ਜਡੇਜਾ ਤੇ ਰਵਿੰਦਰ ਜਡੇਜਾ ਤੇ ਸ਼ਾਰਦੁਲ ਠਾਕੁਰ, ਇਹ ਦੋਨੇ ਖੜ੍ਹੇ ਨੇ ਕਰੀਜ਼ 'ਤੇ, ਤੇ ਇਹਨਾਂ ਨੂੰ ਵੀ ਘੱਟੋ ਘੱਟ ਵੱਡੀ ਪਾਰਟਨਰਸ਼ਿਪ ਕਰਨੀ ਪੈਣੀ ਆ। ਤੇ ਉਦੋਂ ਪਹਿਲਾਂ ਜੈਸਵਾਲ ਨੇ ਵਧੀਆ ਬੈਟਿੰਗ ਕੀਤੀ ਆ, KL Rahul, ਦੋਨਾਂ ਨੇ ਵਧੀਆ 90 ਪਲੱਸ ਦੀ ਪਾਰਟਨਰਸ਼ਿਪ ਕੀਤੀ। ਉਹ ਤੋਂ ਬਾਅਦ KL Rahul out ਹੋ ਗਿਆ ਸੀ ਤੇ ਉਹ ਤੋਂ ਬਾਅਦ ਸਾਈ ਸੁਦਰਸ਼ਨ ਤੇ ਜੈਸਵਾਲ ਨੇ ਵਧੀਆ ਬੈਟਿੰਗ ਕੀਤੀ ਤੇ ਪਾਰਟਨਰਸ਼ਿਪ ਕੀਤੀ। ਜੈਸਵਾਲ ਵੀ ਆਊਟ ਹੋ ਗਿਆ ਸੀ ਵਧੀਆ ਸਕੋਰ ਤੇ। ਉਹ ਤੋਂ ਬਾਅਦ ਸਾਈ ਸੁਦਰਸ਼ਨ ਵੀ ਵਧੀਆ ਆਪਦੀ 50 ਪਲੱਸ ਸਕੋਰ ਬਣਾ ਕੇ ਚਲਿਆ ਗਿਆ। ਤੇ ਕਰ ਕਰਾ ਕੇ ਗਿੱਲ ਨੇ ਬੱਟੂ ਨੇ ਛੱਡਤੀ ਬਾਲ ਤੇ ਸਿੱਧਾ LBW ਹੋ ਗਿਆ ਉਹ। ਚਲੋ, ਬੈਡ ਲੱਕ ਹੋ ਗਿਆ ਗਿੱਲ ਦਾ ਵੀ। ਤੇ ਹੁਣ ਖੜ੍ਹੇ ਨੇ ਜੀ ਜਡੇਜਾ ਤੇ ਸ਼ਾਰਦੁਲ ਠਾਕੁਰ, 19-19 ਰਨ ਬਣਾ ਕੇ ਖੜ੍ਹੇ ਨੇ ਕਰੀਜ਼ ਤੇ। ਦੇਖਦੇ ਹਾਂ ਕੀ ਬਣਦਾ। ਰਿਸ਼ਭ ਪੰਤ ਤਾਂ ਬਾਹਰ ਹੋ ਗਿਆ। ਹੋ ਜੇ ਦੂਜੀ ਪਾਰੀ 'ਚ ਉਹਦੀ ਮਾੜੀ ਮੋਟੀ ਲੋੜ ਪਈ, ਮਿੰਨਤ ਤਰਲਾ ਕਰਕੇ ਉਹਦਾ, ਸ਼ਾਇਦ ਜੇ ਉਹਦੀ ਲੋੜ ਪਈ ਤਾਂ ਉਹਨੂੰ ਪੇਨ ਕਿਲਰ ਦੇ ਕੇ ਦੇਖ ਸਕਦੇ ਆ, ਪਰ ਔਖਾ, ਸੱਟ ਲੱਗੀ ਹੋਈ ਤੇ ਫ੍ਰੈਕਚਰ ਹੋ ਗਿਆ ਉਹਦਾ ਪੈਰ ਤੇ 5 ਤੋਂ 7 ਵੀਕ ਉਹ ਰਹੂਗਾ ਬਾਹਰ। ਉਹਦੀ ਜਗ੍ਹਾ ਤੇ ਹੁਣ ਧਰੁਵ ਜੁਰੇਲ ਤੋਂ ਤਾਂ, ਧਰੁਵ ਜੁਰੇਲ ਵੀ ਕਿਹੜਾ ਕੀਪਿੰਗ ਨਹੀਂ ਵਧੀਆ ਕਰਦਾ ਮੇਰੇ ਹਿਸਾਬ ਨਾਲ ਤਾਂ, ਐਕਸਟਰਾ ਬਹੁਤ ਦੇ ਦਿੰਦਾ ਧਰੁਵ ਜੁਰੇਲ। ਚਲੋ ਕੋਈ ਗੱਲ ਨਹੀਂ, ਹੁਣ ਉਹਨੂੰ ਆਉਣਾ ਪੈਣਾ ਤੇ ਦੇਖਦੇ ਹਾਂ ਅੱਜ ਕੀ ਬਣਦਾ ਨਾ। ਬਾਕੀ ਤੁਹਾਨੂੰ ਕੀ ਲੱਗਦਾ ਵੀ ਕਿੰਨੇ ਸਕੋਰ ਬਣਾਉਣੇ ਚਾਹੀਦੇ ਨੇ ਇੰਡੀਆ ਨੂੰ? 370, 370 ਕਰ ਜਾਣਗੇ? ਜਡੇਜਾ ਤੇ ਸ਼ਾਰਦੁਲ ਠਾਕੁਰ ਨੇ, ਉਹ ਤੋਂ ਬਾਅਦ ਸੁੰਦਰ ਵੀ ਆ। ਦੇਖੋ, 300, 350 ਪਲੱਸ, 400 ਦੇ ਗੇੜ ਜੇ ਕਰ ਜਾਣ ਤਾਂ ਵਧੀਆ। ਤੇ ਬਾਕੀ ਦੇਖਦੇ ਹਾਂ ਬੁਮਰੇ ਹੋਣੀ ਉਹ ਤੋਂ ਬਾਅਦ ਕੀ ਕਰਦੇ ਆ। ਤੁਹਾਨੂੰ ਕਿੱਦਾਂ ਲੱਗਦਾ ਹੁਣ ਕਿਹਨੂੰ ਕੀਪਰ ਬਣਾਉਣਾ ਚਾਹੀਦਾ? ਇਸ਼ਾਂਤ ਕਿਸ਼ਨ ਨੂੰ ਪਾਉਣਾ ਚਾਹੀਦਾ ਜਾਂ ਧਰੁਵ ਜੁਰੇਲ ਠੀਕ ਆ? ਤੁਸੀਂ ਵੀ ਦੱਸਿਆ ਕਰੋ ਯਾਰ ਕਮੈਂਟਾਂ 'ਚ। ਓਕੇ ਜੀ, thank you, bye bye.